ਨਹੀਂ ਨਹੀਂ ਜੀ, ਮੁੜ ਜਾਂਦਾ। ਜੇ ਮੁੜਦਾ ਤਾਂ ਹੀ ਤਾਂ ਦੁਬਾਰਾ ਗੇੜਾ ਲਾਇਆ ਗਿਆ।
ਮਾਤਾ ਦੀ ਦੋਸਤੋ, ਅਮਨ ਵੀਰ ਜੀ ਆਏ ਨੇ, ਪਹਿਲਾਂ ਵੀ ਆਏ ਨੇ ਮੇਰੇ ਕੋਲੇ। ਇਹ ਲੌਂਗੋਵਾਲ ਕੋਲੋਂ ਆਏ ਨੇ, ਕਿਲਾ ਭਰੀਆਂ ਪਿੰਡ ਤੋਂ। ਦੇਖ ਲਓ, ਲੌਂਗੋਵਾਲ ਕਿੱਥੇ ਤੇ ਮਲੌਦ ਕਿੱਥੇ, 75 ਕਿਲੋਮੀਟਰ ਦਾ ਫਰਕ ਹੈ ਜੀ। ਐਵੇਂ ਨਹੀਂ ਲੋਕ ਆਉਂਦੇ, ਪਿਆਰ ਇੱਕ ਬਹੁਤ ਜ਼ਿਆਦਾ ਦਿਲੋਂ ਕਰਦੇ ਨੇ ਜੋ ਦੀਪਕ ਨੂੰ। ਇਹਨਾਂ ਨੇ ਲੈਣਾ ਸੀ ਮੋਬਾਈਲ F29 5G ਲਿਆ ਜੀ ਇਹਨਾਂ ਨੇ, ਕ੍ਰੈਡਿਟ ਕਾਰਡ ਤੇ 10% ਡਿਸਕਾਊਂਟ ਦਿੱਤਾ। ਬਾਕੀ ਇਹਨਾਂ ਨੂੰ ਹੋਰ ਵੀ ਮਾਨਤਾਨ, ਇਹਨਾਂ ਦਾ ਪੁਰਾਣਾ ਹੈਂਡਸੈਟ ਵੀ ਵਧੀਆ ਰੇਟ ਤੇ ਕੱਟਿਆ, ਕਿਉਂਕਿ ਵਧੀਆ ਹੈਂਡਸੈਟ ਸੀ ਇਹਨਾਂ ਦਾ, ਵਧੀਆ ਰੇਟ ਹੀ ਲਗਾਇਆ ਇਹਨਾਂ ਦਾ। ਮੰਨ ਕੇ ਚੱਲੋ ਜੇ 10,000 ਦੀ ਵੈਲਿਊ ਵਾਲਾ ਸੈੱਟ ਸੀ ਇਹਨਾਂ ਦਾ, ਆਪਾਂ ਨੇ 13,000 ਦਾ ਫੋਨ ਕੱਟਿਆ, ਵਧੀਆ ਰੇਟ ਤੇ ਕੱਟਿਆ। ਬਾਕੀ ਇਹਨਾਂ ਨਾਲ ਹੀ ਗੱਲ ਕਰਾਂਗੇ, ਅਮਨ ਵੀਰੇ ਨਾਲ। ਅਮਨ ਵੀਰੇ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਵੀਰ ਜੀ।
ਵਧੀਆ ਲੱਗਿਆ?
ਬਹੁਤ ਵਧੀਆ ਜੀ, ਤਾਂ ਹੀ ਤਾਂ ਐਡੀ ਦੂਰ ਚੱਲ ਕੇ ਆਏ ਤੁਹਾਡੇ ਕੋਲ।
ਆਉਣ ਦਾ ਮੁੱਲ ਮੁੜ ਜਾਂਦਾ ਕਿ ਉਹੀ ਬਸ ਗੱਲਾਂ ਬਾਤਾਂ ਹੀ ਨੇ ਇੱਥੇ?
ਨਹੀਂ ਨਹੀਂ ਜੀ, ਮੁੜ ਨਹੀਂ ਨਹੀਂ ਜੀ, ਮੁੜ ਜਾਂਦਾ। ਜੇ ਮੁੜਦਾ ਤਾਂ ਹੀ ਤਾਂ ਦੁਬਾਰਾ ਗੇੜਾ ਲਾਇਆ ਗਿਆ।
ਕਿਤੇ ਕਹਿੰਦੇ ਗੱਲਾਂ ਕਰਨ ਨੂੰ ਹੋਰ ਨੇ ਤੇ ਕਹਿਣ ਨੂੰ ਹੋਰ ਨੇ।
ਨਹੀਂ ਨਹੀਂ ਭਾਜੀ।
ਅੱਛਾ, ਚਲੋ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਿਆ। ਤੁਸੀਂ ਭਾਜੀ?
ਬਹੁਤ ਵਧੀਆ ਜੀ।
ਕੀ ਨਾਮ ਆ ਆਪਣਾ?
ਮੇਰਾ ਨਾਮ ਸੋਨੂ ਹੈ ਜੀ।
ਸੋਨੂ, ਸੋਨੂ ਭਾਜੀ, ਬਹੁਤ ਵਧੀਆ। Thank you so ਮੱਚ ਇੱਥੇ ਆਉਣ ਤੇ, ਸਵਾਗਤ ਹੈ ਜੀ ਤੁਹਾਡਾ, ਬਹੁਤ ਵਧੀਆ ਲੱਗਦਾ, ਇੰਨੀ ਦੂਰੋਂ ਆਏ ਹੋ, thank you so ਮੱਚ। ਬਹੁਤ ਵਧੀਆ ਜੀ, ਤੁਸੀਂ ਵੀ ਇੱਕ ਵਾਰੀ ਜ਼ਰੂਰ ਮੌਕਾ ਦਿਓ, ਜ਼ਰੂਰ ਆਓ। ਜੈ ਮਾਤਾ ਦੀ, ਜੈ ਮਾਤਾ ਦੀ।